ਇਹਨਾਂ ਨੂੰ 1,43,94,000 ਰੁਪਈਆ ਸਾਰੇ ਵੱਖ-ਵੱਖ ਸਕੂਲਾਂ ਕਾਲਜਾਂ ਦੇ ਅੰਮ੍ਰਿਤਧਾਰੀ ਬੱਚਿਆਂ ਨੂੰ ਉਹ ਪ੍ਰਿੰਸੀਪਲਾਂ ਦੇ ਸਪੁਰਦ ਕਰ ਦਿੱਤੇ ਆ, ਉਹ ਉਹਨਾਂ ਬੱਚਿਆਂ ਨੂੰ ਦੇਣਗੇ। ਜਿਹੜੇ ਅੰਮ੍ਰਿਤਧਾਰੀ ਬੱਚੇ ਆ, ਉਹਨਾਂ ਨੂੰ ਕਰੋੜਾਂ ਰੁਪਈਏ ਜਿਹੜੇ ਆ, ਉਹ ਸਕਾਲਰਸ਼ਿਪ ਦੇ ਰੂਪ ਦੇ ਵਿੱਚ ਦਿੱਤੇ ਜਾਂਦੇ ਆ। ਸੈਕੰਡ, ਅਸੀਂ ਐਤਕੀਂ ਇੱਕ PCS judiciary ਉਹ ਅਕੈਡਮੀ ਅਸੀਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਇੰਸਟੀਚਿਊਟ ਬਹਾਦਰਗੜ੍ਹ ਵਿਖੇ ਸਥਾਪਿਤ ਕਰਨ ਜਾ ਰਹੇ, ਜਿਹੜੇ ਵਿੱਚ ਅੰਮ੍ਰਿਤਧਾਰੀ ਬੱਚੇ ਜਾਂ ਸਾਬਤ ਸੂਰਤ ਬੱਚੇ, ਉਹ 40 ਕੁ ਦਾ ਬੈਚ ਅਸੀਂ ਚਲਾਵਾਂਗੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਜਿਹੜੇ ਅੰਮ੍ਰਿਤਧਾਰੀ ਬੱਚੇ ਆ, ਉਹਨਾਂ ਨੂੰ ਕਰੋੜਾਂ ਰੁਪਈਏ ਜਿਹੜੇ ਆ, ਉਹ ਸਕਾਲਰਸ਼ਿਪ ਦੇ ਰੂਪ ਦੇ ਵਿੱਚ ਦਿੱਤੇ ਜਾਂਦੇ ਆ। ਉਹ ਤੋਂ ਇਲਾਵਾ ਜਿਹੜਾ ਸਾਡਾ ਧਾਰਮਿਕ ਪ੍ਰੀਖਿਆ ਹੁੰਦੀ ਆ, ਉਹਦਾ ਵੀ ਜਿਹੜੇ ਫਸਟ ਸੈਕੰਡ ਬੱਚੇ ਆਉਂਦੇ ਆ, ਉਹਨਾਂ ਨੂੰ ਇਹ ਸਕਾਲਰਸ਼ਿਪ ਦੇ ਤੌਰ ਦੇ ਉੱਤੇ ਮਾਇਕ ਸਹਾਇਤਾ ਦਿੱਤੀ ਜਾਂਦੀ ਆ। ਅੱਜ ਇੱਧਰਲੇ ਜਿਹੜੇ ਸਾਡੇ ਸਕੂਲ ਤੇ ਕਾਲਜ ਆ, ਇਹਨਾਂ ਨੂੰ 1,43,94,000 ਰੁਪਈਆ ਸਾਰੇ ਵੱਖ-ਵੱਖ ਸਕੂਲਾਂ ਕਾਲਜਾਂ ਦੇ ਅੰਮ੍ਰਿਤਧਾਰੀ ਬੱਚਿਆਂ ਨੂੰ ਉਹ ਪ੍ਰਿੰਸੀਪਲਾਂ ਦੇ ਸਪੁਰਦ ਕਰ ਦਿੱਤੇ ਆ, ਉਹ ਉਹਨਾਂ ਬੱਚਿਆਂ ਨੂੰ ਦੇਣਗੇ। ਇਹ ਤੋਂ ਇਲਾਵਾ 32,25,900 ਰੁਪਏ ਜਿਹੜੇ ਸਾਡੇ ਧਾਰਮਿਕ ਪ੍ਰੀਖਿਆ ਹੁੰਦੀ ਆ, ਉਹਦੇ ਵਿੱਚ ਵੀ ਇਹਨਾਂ ਨੂੰ ਪਿਛਲੇ ਸਾਲ ਦਿੱਤੇ ਗਏ ਆ। ਸੋ ਅੱਜ ਇਹ 25 ਸਕੂਲ ਤੇ ਕਾਲਜ ਜਿਹੜੇ ਮਾਝਾ ਜ਼ੋਨ ਦੇ ਆ, ਇਹਨਾਂ ਸਾਰਿਆਂ ਨੂੰ, ਅੰਮ੍ਰਿਤਧਾਰੀ ਬੱਚਿਆਂ ਨੂੰ, ਇਹ ਜਿਹੜੇ ਉਹਨਾਂ ਦੇ ਪ੍ਰਿੰਸੀਪਲ ਸਾਹਿਬਾਨ ਆ, ਇਹ ਸਕਾਲਰਸ਼ਿਪ ਉਹਨਾਂ ਦੇ ਸਪੁਰਦ ਕੀਤਾ ਗਿਆ। ਜਿਹੜੇ ਬੱਚਿਆਂ ਨੂੰ ਜਿੰਨੇ ਅੰਮ੍ਰਿਤਧਾਰੀ ਆ, ਉਹਨਾਂ ਨੂੰ ਜਾ ਕੇ ਉਹ ਦੇ ਦੇਣਗੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰ ਸਾਲ ਕਰੋੜਾਂ ਰੁਪਈਏ ਥਰੂ ਆਊਟ ਪੰਜਾਬ ਜਿੰਨੇ ਅੰਮ੍ਰਿਤਧਾਰੀ ਬੱਚੇ ਆ, ਜਿਹੜੇ ਸਾਡੇ ਸਕੂਲਾਂ 'ਚ ਪੜ੍ਹਦੇ ਆ, ਉਹਨਾਂ ਨੂੰ ਇਹ ਮਾਇਕ ਸਹਾਇਤਾ ਦਿੱਤੀ ਜਾਂਦੀ ਆ। ਉਹ ਤੋਂ ਇਲਾਵਾ ਵੀ ਬਹੁਤ ਸਾਰੇ ਮੈਂਬਰ ਸਾਹਿਬਾਨ ਜਾਂ ਕਈ ਵਾਰੀ ਸਿੱਧੇ ਵੀ ਪੇਰੈਂਟਸ ਆ ਜਾਂਦੇ ਆ, ਜਿਹੜੇ ਮਾਇਕ ਤੌਰ ਤੇ ਚਾਹੇ ਪ੍ਰੋਫੈਸ਼ਨਲ ਕਾਲਜ ਹੋਣ, ਉੱਥੇ ਉਹਨਾਂ ਕੋਲੋਂ ਫੀਸਾਂ ਨਹੀਂ ਦਿੱਤੀਆਂ ਜਾਂਦੀਆਂ। ਉਹ ਵੀ ਸਾਡੇ ਲੱਖਾਂ ਰੁਪਈਏ ਹੀ, ਲੱਖਾਂ ਨਹੀਂ ਮੈਂ ਕਹਿ ਸਕਦਾ, ਕਰੋੜਾਂ ਰੁਪਈਏ ਉਹ ਵੀ ਵੱਖ-ਵੱਖ ਅਦਾਰਿਆਂ ਦੇ ਵਿੱਚ ਸਕੂਲਾਂ ਕਾਲਜਾਂ ਨੂੰ ਦਿੱਤੇ ਜਾਂਦੇ ਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਵੱਧ ਤੋਂ ਵੱਧ ਅੰਮ੍ਰਿਤਧਾਰੀ ਹੋਣ ਤੇ ਫਿਰ ਅੰਮ੍ਰਿਤਧਾਰੀ ਹੋਣ ਦੇ ਨਾਤੇ ਸਕਾਲਰਸ਼ਿਪ ਦਾ ਵੀ ਲਾਹਾ ਲੈਣ, ਧਾਰਮਿਕ ਪ੍ਰੀਖਿਆ ਦਾ ਵੀ ਲਾਹਾ ਲੈਣ ਤੇ ਚੰਗੀ ਜਿਹੜੀ ਸੁਹਿਰਦ ਆਪਣੀ ਐਜੂਕੇਸ਼ਨ ਲੈ ਕੇ ਗੁਰਸਿੱਖੀ ਦੀ ਵੀ ਸੇਵਾ ਕਰਨ ਤੇ ਆਪਣੇ ਕਿੱਤਿਆਂ ਦੇ ਵਿੱਚ ਵੀ ਮਹਾਰਤ ਰੱਖਣ।
ਪ੍ਰਧਾਨ ਜੀ, ਗੁਰੂ ਨਾਨਕ ਮੱਤਾ ਗੁਰਦੁਆਰਾ ਸਾਹਿਬ ਵਿਖੇ ਗੋਲੀਬਾਰੀ ਦੀ ਦੁਖਦਾਈ ਘਟਨਾ ਵਾਪਰੀ ਹੈ।
ਦੇਖੋ, ਕਿਤੇ ਵੀ ਗੋਲੀ ਚੱਲੇ ਬਹੁਤ ਮਾੜੀ ਗੱਲ ਆ, ਪਰ ਮੈਂ ਸਮਝਦਾ ਵੀ ਕਤਲ ਹੋ ਜਾਂਦੇ ਮੁੜ ਸਰਕਾਰਾਂ ਚੁੱਪ ਕਰ ਜਾਂਦੀਆਂ। ਉਹ ਮੈਨੂੰ ਹੁਣ ਪਤਾ ਲੱਗਾ ਵੀ ਸਿੱਟ ਉੱਥੇ ਬਣਾ ਦਿੱਤੀ ਆ। ਫੇਰ ਵੀ ਜਿਹੜਾ ਵੀ ਅਣਮਨੁੱਖੀ ਤੌਰ ਤੇ ਜਿਹਦਾ ਵੀ ਕਿਸੇ ਦਾ ਕਤਲ ਹੁੰਦਾ, ਉਹ ਅਤਿ ਨਿੰਦਣਯੋਗ ਆ।
ਪ੍ਰਧਾਨ ਜੀ, ਅੱਜ ਸਾਲਾਨਾ ਬਜਟ ਪੇਸ਼ ਕੀਤਾ ਜਾ ਰਿਹਾ ਹੈ ਜੀ, ਅੱਜ ਬਜਟ ਇਜਲਾਸ ਹੈ, ਕੀ ਉਮੀਦ ਲਾਈ ਗਈ?
ਇਹ ਹੁਣ ਇੱਕ ਡੈਕੋਰਮ ਹੁੰਦਾ ਹਰ ਇੱਕ ਕਾਰਜ ਦਾ, ਫਿਰ ਤੁਹਾਡੀ ਵੀ ਆ ਜਿਹੜੀ ਈਗਰਨੈਸ ਜੀ ਮੁੱਕ ਜਾਣੀ ਆ ਤੇ ਸਾਡਾ ਵੀ ਅੰਦਰਲਾ ਜਿਹੜਾ ਉਹ ਫਿਰ ਜਿਹੜਾ ਬਜਟ ਸਪੀਚ ਪੜ੍ਹਨੀ ਆ ਜਨਰਲ ਸਕੱਤਰ ਸਾਹਿਬ ਨੇ, ਉਹਦਾ ਵੀ ਕੋਈ ਰਹੱਸ ਨਹੀਂ ਰਹਿਣਾ।
ਇੰਨਾ ਦੱਸ ਦਿਓ, ਪ੍ਰਮੁੱਖ ਰੂਪ ਚ ਕਿੰਨਾ ਮੁੱਦਿਆਂ ਤੇ ਕੇਂਦਰਿਤ ਰਹੂਗਾ ਅੱਜ ਦਾ ਬਜਟ?
ਪ੍ਰਮੁੱਖ ਰੂਪ ਦੇ ਵਿੱਚ ਸਾਡੀ ਜਿਹੜੀ ਸਭ ਤੋਂ ਵੱਡੀ ਪ੍ਰਾਇਓਰਟੀ ਉਹ ਧਰਮ ਪ੍ਰਚਾਰ ਦੀ ਆ। ਸੈਕੰਡ, ਅਸੀਂ ਐਤਕੀ ਇੱਕ ਪੀਸੀਐਸ ਜੁਡੀਸ਼ਰੀ ਉਹ ਅਕੈਡਮੀ ਅਸੀਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਇੰਸਟੀਚਿਊਟ ਬਹਾਦਰਗੜ੍ਹ ਵਿਖੇ ਸਥਾਪਿਤ ਕਰਨ ਜਾ ਰਹੇ, ਜਿਹੜੇ ਵਿੱਚ ਅੰਮ੍ਰਿਤਧਾਰੀ ਬੱਚੇ ਜਾਂ ਸਾਬਤ ਸੂਰਤ ਬੱਚੇ, ਉਹ 40 ਕੁ ਦਾ ਬੈਚ ਅਸੀਂ ਚਲਾਵਾਂਗੇ। ਅੱਗੇ 50 ਦਾ ਨਿਸ਼ਚੈ ਅਕੈਡਮੀ ਜਿਹੜੀ ਆ ਉਹ ਧਰਮ ਪ੍ਰਚਾਰ ਕਮੇਟੀ ਚੋਂ, ਇਹ ਦੋਏ ਧਰਮ ਪ੍ਰਚਾਰ ਕਮੇਟੀ ਦੇ ਵਿੱਚੋਂ ਜਿਹੜੀਆਂ ਇਹ ਰੱਖੇ ਗਏ ਆ। ਤੇ ਇਹ ਅਸੀਂ ਐਤਕੀ ਲਕਸ਼ ਮਿੱਥਿਆ ਆ ਵੀ ਸਾਡਾ ਜੁਲਾਈ ਦੇ ਵਿੱਚ ਅਸੀਂ ਇਹ ਸਾਰਾ ਜਿਹੜਾ ਆ ਕਾਰਜ ਸ਼ੁਰੂ ਕਰਦੇ ਹਾਂ।
ਪ੍ਰਧਾਨ ਜੀ, ਸਪੋਰਟਸ ਲਈ ਵੀ ਕੁਝ?
ਦੇਖੋ, ਸਪੋਰਟਸ ਲਈ ਵੀ ਪਹਿਲਾਂ ਵੀ ਤੇ ਹੁਣ ਵੀ ਹਾਕੀ ਟੀਮ ਸਾਡੀ, ਐਵੇਂ ਗੱਤਕੇ ਦੇ, ਕਬੱਡੀ ਦੇ, ਇਹ ਕਿਉਂਕਿ ਐਕਸਟਰਾ ਕਰਿਕੂਲਰ ਕਹਿ ਲਈਏ, ਸਪੋਰਟਸ ਜਿਹੜਾ ਆ ਪਹਿਲਾਂ ਅਕੈਡਮਿਕ ਆ, ਫਿਰ ਸਪੋਰਟਸ ਆ, ਪਰ ਸਪੋਰਟਸ ਨੂੰ ਵੀ ਇਨਸੈਂਟਿਵ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਪੂਰਾ ਦੇ ਰਹੀ ਹੈ।
ਠੀਕ ਹੈ।
ਚਲੋ।